ਉਹ ਬਹੁਤ ਹੀ ਦੁੱਖ ਦੀ ਖਬਰ ਹੈ, ਪੂਰੇ ਪੰਜਾਬ ਦੇ ਲੋਕਾਂ ਨੇ ਬੜਾ ਦੁੱਖ ਮਨਾਇਆ। ਢੀਂਡਸਾ ਸਾਹਿਬ ਨੇ ਸਾਰੀ ਜ਼ਿੰਦਗੀ ਲੋਕਾਂ ਵਿੱਚ ਵਿਚਾਰੀ, ਅਕਾਲੀ ਦਲ ਵਿੱਚ ਉਹਨਾਂ ਨੇ ਸੰਘਰਸ਼ ਕੀਤਾ, ਆਮ ਜਨਤਾ ਦੀ ਲੜਾਈ ਲੜੀ ਤੇ ਜਨਤਾ ਦਾ ਪਿਆਰ ਜਿੱਤਿਆ। ਜਦੋਂ ਇਹੋ ਜਿਹੇ ਇਨਸਾਨ ਜਾਂਦੇ ਤਾਂ ਦੁੱਖ ਤਾਂ ਹੁੰਦਾ ਹੀ ਹੈ ਤੇ ਮੈਂ ਸਾਨੂੰ ਤਾਂ ਜ- ਖਾਸ ਕਰਕੇ ਸ- ਅ, ਬਹੁਤ ਦੁੱਖ ਹੈ ਕਿਉਂਕਿ ਮੇਰੇ ਪਿਤਾ ਦੇ ਸਾਥੀ ਸੀ, ਇਕੱਠੇ ਉਹਨਾਂ ਨੇ ਤੂਫਾਨ ਦਾ ਸਾਹਮਣਾ ਕੀਤਾ ਤੇ ਹੌਲੀ ਹੌਲੀ ਜਿਹੜੇ ਸਾਡੇ ਬਜ਼ੁਰਗ ਜਾ ਰਹੇ ਆ, ਬਹੁਤ ਵੱਡਾ ਘਾਟ ਆ ਸਿੱਖ ਪੋਲਿਟਿਕਸ ਵਿੱਚ ਵੀ ਤੇ ਅਕਾਲੀ ਦਲ ਨੂੰ।
ਦੇਖੋ, ਮੈਂ ਸਮਝਦਾ ਕਿ ਢੀਂਡਸਾ ਸਾਹਿਬ ਦਾ ਦਹਾਕਿਆਂ ਲੰਬਾ ਸਿਆਸੀ ਸਫ਼ਰ ਪੰਜਾਬ ਤੇ ਖਾਸ ਤੌਰ ਤੇ ਅਕਾਲੀ ਦਲ ਦੇ ਲਈ ਬਹੁਤ ਵੱਡੀ ਦੇਣ ਰਹੀ ਹੈ ਉਹਨਾਂ ਦੀ। ਔਰ ਜਦੋਂ ਇਹੋ ਜਿਹੀਆਂ ਪਰਸਨੈਲਿਟੀਜ਼, ਇਹੋ ਜਿਹੀਆਂ ਸੁਲਝੇ ਔਰ ਤਜਰਬੇਕਾਰ ਲੋਕ ਸਮਾਜ ਦੇ ਵਿੱਚੋਂ ਜਾਂਦੇ ਨੇ ਤੇ ਫਿਰ ਸਮਾਜ ਨੂੰ ਵੀ ਔਰ ਰਾਜਨੀਤੀ ਨੂੰ ਵੀ ਘਾਟਾ ਵੱਡਾ ਪੈਂਦਾ। ਸੋ ਪਰਿਵਾਰ ਦੇ ਨਾਲ ਸੰਵੇਦਨਾ ਹੈ, ਪ੍ਰਮਾਤਮਾ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਬਖਸ਼ੇ, ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ।
ਅ, ਬੜੇ ਦੁੱਖ ਦੀ ਘੜੀ ਹੈ ਅ, ਢੀਂਡਸਾ ਪਰਿਵਾਰ ਲਈ, ਉਹਨਾਂ ਦੇ ਚਾਹਣ ਵਾਲਿਆਂ ਲਈ ਤੇ ਸਾਰੇ ਇਲਾਕਾ ਵਾਸੀਆਂ ਲਈ, ਕਿਉਂਕਿ ਸਾਡੇ ਇਸ ਸੰਗਰੂਰ ਇਲਾਕੇ ਦੇ ਅ, ਬਹੁਤ ਸਤਿਕਾਰਤ ਲੀਡਰ ਸੀ, ਸਾਰੇ ਉਹਨਾਂ ਦਾ ਸਤਿਕਾਰ ਕਰਦੇ ਸੀ ਤੇ ਬੜਾ ਲੰਬਾ ਸਮਾਂ ਉਹਨਾਂ ਨੇ ਇਸ ਇਲਾਕੇ ਦੀ ਜਿਹੜੀ ਸੇਵਾ ਹੈ ਉਹ ਕੀਤੀ ਹੈ। ਤੇ ਇਸ ਦੁੱਖ ਦੀ ਘੜੀ ਦੇ ਵਿੱਚ ਉਹਨਾਂ ਦੇ ਪਰਿਵਾਰ ਦੇ ਨਾਲ, ਉਹਨਾਂ ਸਕੇ ਸੰਬੰਧੀਆਂ ਨਾਲ ਅਸੀਂ ਦੁੱਖ ਸਾਂਝਾ ਕਰਨ ਲਈ ਇੱਥੇ ਪਹੁੰਚੇ ਹਾਂ ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਜਿੱਥੇ ਅ, ਪਰਮਾਤਮਾ ਉਹਨਾਂ ਦੀ ਆਤਮਾ ਨੂੰ ਆਪਣੇ ਚਰਨਾਂ ਤੇ ਨਿਵਾਸ ਬਖਸ਼ੇ, ਉੱਥੇ ਸਾਰੇ ਜਿਹੜੇ ਉਹਨਾਂ ਦੇ ਚਾਹਣ ਵਾਲੇ ਆ ਉਹਨਾਂ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ।
ਸਰ ਸੁਖਦੇਵ ਸਿੰਘ ਢੀਂਡਸਾ ਨੇ ਜੋ ਮੈਂ ਸਮਝਦਾ ਆਪਣੀ ਬੇਬਾਕ ਹੋ ਕੇ ਗੱਲ ਕਹਿਣ ਦੀ ਪਹਿਚਾਣ ਬਣਾਈ ਆ, ਉਹ 'ਤੇ ਅਸੀਂ ਮਾਣ ਕਰ ਸਕਦੇ ਹਾਂ। ਔਰ ਉਹਨਾਂ ਨੇ ਜ਼ਿੰਦਗੀ ਦਾ ਵੱਡਾ ਹਿੱਸਾ ਸਮਾਜ ਦੇ ਹਰ ਖੇਤਰ ਦੇ ਵਿੱਚ ਸੇਵਾ ਵਿੱਚ ਲਾਇਆ, ਭਾਵੇਂ ਸਹਿਕਾਰਤਾ ਲਹਿਰ ਹੋਵੇ, ਭਾਵੇਂ ਪੰਚਾਇਤੀ ਰਾਜ ਸਿਸਟਮ ਹੋਵੇ, ਭਾਵੇਂ ਰਾਜਨੀਤੀ ਹੋਵੇ, ਭਾਵੇਂ ਧਾਰਮਿਕ, ਸਮਾਜਿਕ, ਹਰ ਖੇਤਰ ਦੇ ਵਿੱਚ, ਖਾਸ ਤੌਰ 'ਤੇ ਖੇਡਾਂ ਦੇ ਖੇਤਰ ਦੇ ਵਿੱਚ ਉਹਨਾਂ ਦੀ ਇੱਕ ਨਿਵੇਕਲੀ ਪਹਿਚਾਣ ਰਹੀ ਆ ਔਰ ਉਹਨਾਂ ਦਾ ਜਿਹੜਾ ਘਾਟਾ ਉਹ ਪੂਰਿਆ ਨਹੀਂ ਜਾ ਸਕਦਾ।
ਤੁਹਾਡੇ ਨਾਲ ਸਫ਼ਰ ਕਿਸ ਤਰ੍ਹਾਂ ਦਾ ਰਿਹਾ ਤੁਹਾਡਾ?
ਮੇਰੇ ਨਾਲ ਤਾਂ ਵਿਦਿਆਰਥੀ ਜੀਵਨ ਤੋਂ ਲੈ ਕੇ, ਜਦੋਂ ਮੈਂ ਪੜ੍ਹਦਾ ਹੁੰਦਾ ਸੀ, ਪੰਜਾਬੀ ਯੂਨੀਵਰਸਿਟੀ ਪਟਿਆਲਾ ਦਾ ਪ੍ਰਧਾਨ ਸੀ ਮੈਂ, ਉਦੋਂ ਤੋਂ ਲੈ ਕੇ ਮੇਰਾ ਇਹਨਾਂ ਨਾਲ ਵਾਸਤਾ ਰਿਹਾ ਔਰ ਫਿਰ ਤਾਂ ਪਰਿਵਾਰਕ ਰਿਸ਼ਤਿਆਂ ਦੇ ਵਿੱਚ ਬਦਲਿਆ। ਸਾਡਾ ਸੰਬੰਧ ਰਾਜਨੀਤੀ ਨਹੀਂ ਸੀ ਕੇਵਲ, ਪਰਿਵਾਰਕ ਸੰਬੰਧ ਵੀ ਹੁਣ ਤੱਕ ਰਹੇ ਔਰ ਮੈਂ ਕਹਿ ਸਕਦਾ ਕਿ ਹਮੇਸ਼ਾ ਹੀ ਉਹ ਰਾਏ ਅੱਛੀ ਦਿੰਦੇ ਸੀ ਔਰ ਸੱਚ 'ਤੇ ਪਹਿਰਾ ਦਿੰਦੇ ਸੀ ਔਰ ਮੈਂ ਕਹਿ ਸਕਦਾ ਕਿ ਬੇਬਾਕ ਹੋ ਕੇ ਆਪਣੀ ਗੱਲ ਕਹਿਣ ਦੀ ਹਿੰਮਤ ਰੱਖਦੇ ਸੀ।
ਪਰਿਵਾਰ ਨੂੰ ਤਾਂ ਘਾਟਾ ਹੈ ਹੀ, ਸਮਾਜ ਨੂੰ ਤੇ ਰਾਜਨੀਤੀ ਨੂੰ ਕਿੱਡਾ ਕੁ ਵੱਡਾ ਘਾਟਾ
ਦੇਖੋ, ਪਰਿਵਾਰ ਨੂੰ ਤਾਂ ਘਾਟਾ ਹੁੰਦਾ ਹੀ ਹੁੰਦਾ, ਪਰ ਉਹਨਾਂ ਦੇ ਜਾਣ ਦੀ, ਉਹਨਾਂ ਦੇ ਸਦਮੇ ਦੀ ਪੀੜਾ ਜਿਹੜੀ ਆ ਉਹ ਸਮੁੱਚੇ ਸਮਾਜ ਨੂੰ ਆ, ਕਿਉਂਕਿ ਨਾ ਕੇਵਲ ਉਹ ਅਕਾਲੀ ਦਲ ਦੇ ਵਿੱਚ ਬਲਕਿ ਬਾਕੀ ਵੀ ਪਾਰਟੀਆਂ ਵਿੱਚ ਉਹਨਾਂ ਦਾ ਬਹੁਤ ਵੱਡਾ ਸਤਿਕਾਰ ਸੀ ਔਰ ਬੜਾ ਵੱਡਾ ਉਹਨਾਂ ਦਾ ਨਾਂ ਸੀ।